ਜਿਹੜਾ ਦੁਆਬਾ ਇਲਾਕਾ ਆ, ਦੁਆਬੇ ਏਰੀਏ ਦੇ ਹੈ ਨਾ, ਜਿਹੜਾ ਚਮਾਰ ਭਾਈਚਾਰਾ ਆ, ਇਹ ਚੰਗੀ ਤਰ੍ਹਾਂ ਐਨ ਚੰਦੂ ਦਾ ਸਾਥ ਦੇਣ ਲੱਗਾ ਆ ਪੂਰਾ ਹਿੱਕ ਠੋਕ ਕੇ, ਠੀਕ ਆ। ਨਾ ਤਾਂ ਅਸੀਂ ਮਾਲ ਮਾਲਵੇ 'ਚ ਦੇਖਿਆ ਇਹ ਕੰਮ, ਨਾ ਅਸੀਂ ਮਾਝੇ ਦੇ ਵਿੱਚ ਦੇਖਿਆ। ਉੱਥੋਂ ਦੇ ਮਜ਼੍ਹਬੀ ਤੇ ਚਮਾਰ ਭਾਈਚਾਰਾ ਮਾਲਵੇ ਦਾ ਵੀ, ਠੀਕ ਆ, ਇਹ ਰਵਿਦਾਸ ਮਹਾਰਾਜ ਦੀ ਬਾਣੀ ਅੱਡ ਨਹੀਂ ਕਰਦੇ, ਠੀਕ ਆ। ਇਹ ਤਿਆਰ ਬਰ ਤਿਆਰ ਹੋ ਕੇ ਸਗੋਂ ਖੰਡੇ ਬਾਟੇ ਦੀ ਪੌਲ ਛਕ ਕੇ ਤੇ ਪੂਰਾ ਬਾਣੀ ਤੇ ਠੋਕ ਕੇ ਪਹਿਰਾ ਦਿੰਦੇ ਨੇ ਸਾਰੀ ਬਾਣੀ ਤੇ। ਪਰ ਦੁਆਬੇ ਦੇ ਜਿਹੜੇ ਇਹ ਪਤਾ ਨਹੀਂ ਇਸ ਭਾਈਚਾਰੇ ਦੇ ਕਿਹੜਾ ਇੱਦਾਂ ਦਾ, ਕਈ ਕੁਝ ਕੁ ਨੇ, ਸਾਰਿਆਂ ਦੇ ਨਹੀਂ, ਕੁਝ ਕੁ ਦੇ ਇੱਦਾਂ ਦੇ ਵਿੱਚ ਕੰਡਾ ਚੁੱਭਿਆ ਹੋਇਆ ਕਿ ਇਹ ਰਵਿਦਾਸ ਮਹਾਰਾਜ ਦੀ ਬਾਣੀ ਅੱਡ ਕਰਕੇ ਆਪਣੇ ਆਪ ਨੂੰ ਅੱਡ ਸਾਬਤ ਕਰਨਾ ਚਾਹੁੰਦੇ ਨੇ। ਤੁਹਾਨੂੰ ਪਤਾ ਚੰਦੂ ਦੀ ਮੈਂਟੈਲਿਟੀ ਕੀ ਸੀਗੀ ਪੰਜਵੇਂ ਪਾਤਸ਼ਾਹ ਨੂੰ ਸ਼ਹੀਦ ਕਰਾਉਣ ਦੀ? ਉਹ ਕਹਿੰਦਾ ਸੀ ਵੀ ਜਿਹੜਾ ਸ਼ੂਦਰ ਆ, ਸ਼ੂਦਰ ਨੂੰ ਗਿਆਨ ਕਿੱਦਾਂ ਹੋ ਸਕਦਾ, ਸ਼ੂਦਰ ਨੂੰ ਐਡੀ ਤੁਸੀਂ ਪਦਵੀ ਕਿੱਦਾਂ ਦੇ ਸਕਦੇ ਆ, ਠੀਕ ਆ, ਇਹਨੂੰ ਬਾਹਰ ਕੱਢ, ਇਹ ਜਿਹੜਾ ਚਮੜੇ ਦਾ ਕੰਮ ਕਰਦਾ ਸ਼ੂਦਰ ਆ, ਇਹ ਚਮਾਰ ਨੀਵੀਂ ਜਾਤ ਕਹਿੰਦਾ ਇੰਨੀ। ਮਹਾਰਾਜ ਕਹਿੰਦੇ ਨਹੀਂ ਕਰਨੀ ਅੱਡ, ਤਾਂ ਉਹਨਾਂ ਨੂੰ ਸ਼ਹੀਦ ਕਰਵਾ ਦਿੱਤਾ। ਪਰ ਤੁਸੀਂ ਕੀ ਕੀਤਾ? ਤੁਸੀਂ ਚੰਗੀ ਤਰ੍ਹਾਂ ਹੈ ਨਾ, ਇਹ ਸਾਰਿਆਂ ਲਈ ਨਹੀਂ ਆ, ਫਿਰ ਕਹਿ ਦਿੰਦਾ ਆ, ਇਹ ਹੁਣ ਉਹਨਾਂ ਦੇ ਚੁੱਭਣੀਆਂ ਗੱਲਾਂ ਜਿਹੜੇ ਚ ਕਰਦੇ ਪਏ ਨੇ ਇਹ ਗੱਲਾਂ, ਠੀਕ ਆ। ਤੁਸੀਂ ਫੋਟੋਆਂ ਨੂੰ ਜ਼ਿਆਦਾ ਪ੍ਰਾਇਓਰਟੀ ਦੇਣ ਲੱਗੇ ਹੋ। ਫੋਟੋਆਂ ਤੋਂ ਤੁਸੀਂ ਕੀ ਲੈਣਾ? ਰਵਿਦਾਸ ਮਹਾਰਾਜ ਦੀ ਜਿਹੜੀ ਬਾਣੀ ਆ ਉਹਦੇ ਤੇ ਠੋਕ ਕੇ ਪਹਿਰਾ ਦਿਓ। ਕਿਸੇ ਸ਼ਬਦ ਤੇ ਤੁਹਾਨੂੰ ਅੰਤਰੀ ਵਾਰ ਤਾਂ ਪਤਾ ਨਹੀਂ ਹੈਗੇ, ਤੁਸੀਂ ਬਾਣੀ ਅੱਡ ਕਰਨ ਲੱਗੇ ਹੋ ਮੂੰਹ ਚੱਕ ਕੇ। ਤੁਹਾਨੂੰ ਕਿਹੜੇ ਨੇ ਹੱਕ ਦਿੱਤਾ ਇਹ ਬਾਹਮਣੋ ਜਦੇ ਉਹ ਸਾਲੇ ਅੱਡ ਕਰਨ ਦੇ ਵੀ ਤੁਹਾਨੂੰ ਪਤਾ ਨਹੀਂ ਕਿਹੜੇ ਹਰਾਮ ਨੇ ਇਹ ਅਧਿਕਾਰ ਦੇ ਦਿੱਤਾ ਵੀ ਬਾਣੀ ਮਹਾਰਾਜ ਦੀ ਅੱਡ ਕਰਨ ਦਾ। ਸਾਰੀ ਬਾਣੀ ਇੱਕ ਦੀ ਆ, ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ, ਇੱਕ ਦੀ ਬਾਣੀ ਆ ਇਹ। ਇਹ ਨਾ ਸਮਝ ਲਿਓ ਕੋਈ ਰਵਿਦਾਸ ਮਹਾਰਾਜ ਅੱਡ ਆ, ਗੁਰੂ ਨਾਨਕ ਮਹਾਰਾਜ ਅੱਡ ਆ, ਪੰਜਵੇਂ ਪਾਤਸ਼ਾਹ ਅੱਡ ਆ, ਇਹ ਸਾਰੇ ਇੱਕ ਨੇ। ਤੁਹਾਡੇ ਹਰਾਮ ਪਤਾ ਨਹੀਂ ਕਿਹੜੀ ਇਹ ਜਿਹੜਾ ਉਸ ਟਾਈਮ ਦਾ ਪੰਡਤ ਸੀਗਾ ਉਹੀ ਬਾਹਮਣ ਵਾਲੀ ਸੋਚ ਤੁਹਾਡੇ ਅੰਦਰ ਆਈ ਓ ਆ। ਚੰਦੂ ਦੀਆਂ ਔਲਾਦਾਂ ਤੁਸੀਂ ਬਣਦੇ ਆ, ਤੁਸੀਂ ਸਮਾ ਚਮਾਰ ਚਮਾਰਾਂ ਦੇ ਘਰ ਜੰਮ ਕੇ ਵੀ ਤੁਸੀਂ ਬਦਨਾਮ ਕੀਤਾ।
ਸੋਸ਼ਲ ਮੀਡੀਆ ਦੇ ਉੱਪਰ ਡੇਰਾ ਸੱਚਖੰਡ ਬੱਲਾ ਦੇ ਮਹਾਪੁਰਸ਼ਾਂ, ਐਸਸੀ ਸਮਾਜ ਅਤੇ ਬ੍ਰਾਹਮਣ ਸਮਾਜ ਪ੍ਰਤੀ ਆਪੱਤੀਜਨਕ ਅਪਸ਼ਬਦ ਬੋਲਣ ਦੇ ਖਿਲਾਫ ਅੰਬੇਡਕਰ ਸੈਨਾ ਪੰਜਾਬ ਵੱਲੋਂ ਇੱਕ ਸ਼ਿਕਾਇਤ ਐਸਐਚਓ ਥਾਣਾ ਮਾਹਿਲਪੁਰ ਨੂੰ ਦੇ ਕੇ ਕਾਰਵਾਈ ਦੀ ਮੰਗ ਕੀਤੀ ਗਈ ਹੈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਕੁਲਵੰਤ ਭੁੰਨੋ, ਪ੍ਰਧਾਨ ਅੰਬੇਡਕਰ ਸੈਨਾ ਪੰਜਾਬ, ਬਲਵਿੰਦਰ ਮਰਵਾਹਾ ਨੇ ਦੱਸਿਆ ਕਿ ਉਹਨਾਂ ਨੂੰ ਇੱਕ ਸੋਸ਼ਲ ਮੀਡੀਆ ਰਾਹੀਂ video ਪ੍ਰਾਪਤ ਹੋਈ ਹੈ, ਜਿਸ ਵਿੱਚ ਕਰਨਪ੍ਰੀਤ ਸਿੰਘ ਉਰਫ ਕੰਨੂ ਵੱਲੋਂ ਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੇ ਖਿਲਾਫ, ਐਸਸੀ ਸਮਾਜ, ਬ੍ਰਾਹਮਣ ਭਾਈਚਾਰੇ ਦੇ ਖਿਲਾਫ ਗਲਤ ਸ਼ਬਦਾਵਲੀ ਬੋਲ ਕੇ ਭਾਈਚਾਰਕ ਸਾਂਝ ਦੇ ਖਿਲਾਫ ਪੰਜਾਬ ਦਾ ਮਾਹੌਲ ਖਰਾਬ ਕੀਤਾ ਗਿਆ ਹੈ। ਇਸ ਨਾਲ ਪੂਰੇ ਭਾਰਤ ਵਿੱਚ ਵਸਦੇ ਐਸਸੀ ਭਾਈਚਾਰੇ ਦੇ ਮਨਾਂ ਨੂੰ ਠੇਸ ਪਹੁੰਚੀ ਹੈ ਤੇ ਸਾਡੀ ਧਾਰਮਿਕ ਆਜ਼ਾਦੀ ਤੇ ਹਮਲਾ ਹੋਇਆ ਹੈ। ਇਹ ਆਪਣੀ facebook ਆਈਡੀ ਕੰਨੂ ਸਿੰਘ ਦੇ ਨਾਮ ਤੋਂ ਸ਼ਰੇਆਮ ਵੱਖ-ਵੱਖ ਵਰਗਾਂ ਦੇ ਖਿਲਾਫ ਗੰਦੀ ਸ਼ਬਦਾਵਲੀ ਵਰਤ ਕੇ, ਗਾਲਾਂ ਕੱਢ ਕੇ ਸ਼ੇਅਰ ਕਰਦਾ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਦੋਸ਼ੀ ਦੇ ਖਿਲਾਫ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਰੋਸ ਵਜੋਂ ਮੁਕੱਦਮਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕੀਤਾ ਜਾਵੇ। ਇਸ ਬਾਰੇ ਸੁਖਵਿੰਦਰ ਸਿੰਘ ਏਐਸਆਈ ਨੇ ਦੱਸਿਆ ਕਿ ਉਹਨਾਂ ਵੱਲੋਂ ਦੋਸ਼ੀ ਦੇ ਖਿਲਾਫ ਪੜਤਾਲ ਕੀਤੀ ਜਾ ਰਹੀ ਹੈ।
ਅੱਜ ਇੱਕ ਕਰਨ ਕਰਨਪ੍ਰੀਤ ਉਰਫ ਕਨੂ, ਸਨ of Inderjit Singh, ਵਾਸੀ ਸਰਦੁੱਲਾਪੁਰ, ਥਾਣਾ ਮਾਹਿਲਪੁਰ, ਤਹਿਸੀਲ ਗੜ੍ਹਸ਼ੰਕਰ ਦਾ ਜੋ ਨਿਵਾਸੀ ਆ, ਉਹ ਗੁਰੂ ਸਾਹਿਬ ਦੇ ਬਖਸ਼ੇ ਹੋਏ ਬਾਣੇ ਦਾ ਓਟ ਆਸਰਾ ਲੈ ਕੇ ਸਮਾਜ ਦੇ ਪ੍ਰਤੀ, ਐਸੀ ਸਮਾਜ ਪ੍ਰਤੀ ਧਾਰਮਿਕ ਰਵੱਈਏ, ਧਾਰਮਿਕ ਜਿਹੜੀ ਹੈਗੀ ਸਾਡੀ ਭਾਵਨਾ ਹੈਗੀ ਆ, ਜਾਂ ਹੋਰ ਹਿੰਦੂ ਸਮਾਜ ਪ੍ਰਤੀ ਜਿਹੜਾ video ਆਪਣੀਆਂ ਬਣਾ ਕੇ ਗਲਤ ਸ਼ੇਅਰ ਕਰਦਾ ਹੈਗਾ ਆ। ਸੋ ਅੱਜ ਇਹ ਸਾਨੂੰ ਕੱਲ੍ਹ ਜਿਹੜੀ ਇੱਕ video ਪ੍ਰਾਪਤ ਹੋਈ ਸੀ, ਜਿਸ ਵਿੱਚ ਉਹ ਗੁਰੂ ਰਵਿਦਾਸ ਮਹਾਰਾਜ ਦੀ ਅੰਮ੍ਰਿਤ ਬਾਣੀ ਜੋ ਹੈਗੀ ਉਹ 'ਤੇ ਟੀਕਾ ਟਿੱਪਣੀ ਕਰਦਾ ਔਰ ਐਸੀ ਸਮਾਜ ਨੂੰ ਗੰਦੀਆਂ ਤੇ ਅਭੱਦਰ ਗਾਲਾਂ ਕੱਢ ਰਿਹਾ, ਨਾਲ ਦੀ ਨਾਲ ਬ੍ਰਾਹਮਣ ਸਮਾਜ ਬਾਰੇ ਬੜੀ ਗੰਦੀ ਮਾਨਸਿਕਤਾ ਰੱਖ ਕੇ ਉਹਨਾਂ ਨੂੰ ਬਹੁਤ ਗੰਦੇ ਜਿਹੜਾ ਵਰਡ ਹੈਗਾ ਉਹਨਾਂ ਨੂੰ ਯੂਜ਼ ਕਰਕੇ ਉਹਨਾਂ ਨੂੰ ਗਾਲਾਂ ਕੱਢ ਰਿਹਾ ਤੇ ਸਾਰੇ ਸਮਾਜ ਦੀਆਂ ਜਿਹੜੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾ ਰਿਹਾ। ਪ੍ਰਸ਼ਾਸਨ ਨੂੰ ਸਾਡੀ ਬੇਨਤੀ ਆ ਵੀ ਇੱਦਾਂ ਦੇ ਜਿਹੜੇ ਬਹਿਰੂਪੀਏ ਆ, ਗੁਰੂ ਸਾਹਿਬ ਦੇ ਬਾਣੇ ਦਾ ਦੁਰਉਪਯੋਗ ਕਰਦੇ ਆ, ਜਿੰਨੀਆਂ ਸਤਿਕਾਰ ਕਮੇਟੀਆਂ ਐਸ ਸੀ ਪੀ ਸੀ ਦੇ ਪ੍ਰਧਾਨ ਸਾਹਿਬ ਨੂੰ ਹਰਮਿੰ ਹਰਜਿੰਦਰ ਧਾਮੀ ਜੀ ਨੂੰ ਔਰ ਐਸ ਸੀ ਪੀ ਸੀ ਦੇ ਜਿਹੜੇ ਆਪਣੇ ਜਥੇਦਾਰ ਸਾਹਿਬ ਹੈਗੇ ਆ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਆ ਨਾ, ਸਿੱਖੀ ਸਰੂਪ ਦੇ ਵਿੱਚ ਆ ਕੇ ਸਮਾਜ ਦੇ ਵਿੱਚ ਜਿਹੜਾ ਹੈਗਾ ਆ ਵੀ ਗਲਤ ਪ੍ਰਚਾਰ ਕਰਦੇ ਆ ਜਾਂ ਸਮਾਜ ਦੀਆਂ ਜਿਹੜੀਆਂ ਧਾਰਮਿਕ ਜਾਂ ਸਮਾਜਿਕ ਭਾਵਨਾਵਾਂ ਉਹਨੂੰ ਦੋ ਫਾੜ ਕਰਨ ਦਾ ਯਤਨ ਕਰਦੇ ਆ, ਤੋ ਇਹਨਾਂ ਨੂੰ ਨੱਥ ਪਾਈ ਜਾਵੇ। ਸਾਰਿਆਂ ਦੀ ਅਗਵਾਈ ਦੇ ਵਿੱਚ ਮਾਨਯੋਗ ਐਸ ਐਚ ਓ ਸਾਹਿਬ ਨੂੰ ਅੱਜ ਅਸੀਂ ਅੰਬੇਡਕਰ ਸੈਨਾ ਪੰਜਾਬ ਦੇ ਮਾਧਿਅਮ ਦੇ ਰਾਹੀਂ ਇੱਕ ਐਪਲੀਕੇਸ਼ਨ ਇੱਥੇ ਥਾਣੇ ਦੇ ਵਿਖੇ ਮੂਵ ਕੀਤੀ ਆ ਔਰ ਐਪਲੀਕੇਸ਼ਨ ਦੇਣ ਤੋਂ ਬਾਅਦ ਅਸੀਂ ਪ੍ਰਸ਼ਾਸਨ ਨੂੰ ਦੋ ਸੌ ਪਚਾਨਵੇਂ I T act ਔਰ S C S T act ਤੇ ਹੋਰ ਜਿਹੜੀਆਂ ਸੰਗੀਨ ਧਾਰਾਵਾਂ ਲੱਗਦੀਆਂ ਹੈਗੀਆਂ ਆ, ਇਹਦੇ ਤੇ ਲਾ ਕੇ ਜਿਹੜੀ ਬਣਦੀ ਕਾਰਵਾਈ ਕਰਕੇ ਇਹਨੂੰ ਜੇਲ੍ਹ ਦੇ ਵਿੱਚ ਨਹੀਂ ਡੱਕਦਾ ਤਾਂ ਕੱਲ੍ਹ ਤੋਂ ਜਿਹੜਾ ਦੁਬਾਰਾ ਆ ਉਹ ਅਣਮਿੱਥੇ ਸਮੇਂ ਲਈ ਇੱਥੇ ਧਰਨਾ ਪ੍ਰਦਰਸ਼ਨ ਕਰਕੇ ਜਿਹੜਾ ਰੋਡ ਜਾਮ ਕੀਤਾ ਜਾਏਗਾ, ਜਿਹਦੀ ਜ਼ਿੰਮੇਵਾਰੀ ਸਾਰੀ ਹੁਸ਼ਿਆਰਪੁਰ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ।
ਕੱਲ੍ਹ ਇੱਕ video ਜਿਹੜੀ ਆ ਉਹ ਅਸੀਂ ਦੇਖੀ, ਜਿਸ ਦੇ ਵਿੱਚ ਇੱਕ ਗੁਰੂ ਮਹਾਰਾਜ ਦੇ ਬਾਣੇ ਦੇ ਵਿੱਚ ਸਜਿਆ ਹੋਇਆ ਵਿਅਕਤੀ ਜੋ ਦਲਿਤ ਸਮਾਜ ਦੇ ਨਾਲ ਔਰ ਬ੍ਰਾਹਮਣ ਸਮਾਜ ਨੂੰ ਜਿਹੜੀਆਂ ਆਪਣੀ video ਦੇ ਅੰਦਰ ਗਾਲਾਂ ਵੀ ਕੱਢ ਰਿਹਾ ਔਰ ਇਸ ਪੰਜਾਬ ਦਾ ਜਿਹੜਾ ਮਾਹੌਲ ਆ ਇਹ ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਔਰ ਜਾਤੀਵਾਦ ਜਿਹੜਾ ਵਾ ਫੈਲਾ ਰਿਹਾ। ਸੋ ਇਹੋ ਜਿਹੇ ਬੰਦੇ ਨੂੰ ਪੁਲਿਸ ਬਣਦੀ ਜਿਹੜੀ ਆ ਕਾਨੂੰਨੀ ਕਾਰਵਾਈ ਕਰੇ ਔਰ ਅਸੀਂ ਚਾਹੁੰਦੇ ਆ ਵੀ ਜੇ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਆ, ਦਲਿਤਾਂ ਦੇ ਨਾਲ ਆ, ਤਾਂ ਉਹਨੂੰ ਇਹ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ। ਅਦਰਵਾਈਜ਼ ਨਹੀਂ ਕਰਦਾ ਤੇ ਫਿਰ ਜਿਹੜਾ ਸਾਡੇ ਕੋਲ ਰਾਸਤਾ ਹੈਗਾ, ਫਿਰ ਤੇ ਸਾਡੇ ਕੋਲ ਰੋਡ ਆ, ਸੜਕਾਂ ਆ, ਗਲੀਆਂ ਆ, ਫਿਰ ਉਹ ਰੋਕਾਂਗੇ ਤੇ ਫਿਰ ਇਹ ਆਪੇ ਹੀ ਨੱਠੇ ਭੱਜੇ ਫਿਰਦੇ ਆ। ਪਰ ਸਾਡੀ ਜੇ ਗੱਲ ਪਿਆਰ ਨਾਲ ਸੁਣ ਲੈਣ ਤਾਂ ਬਹੁਤ ਚੰਗੀ ਗੱਲ ਆ। ਜੈ ਭੀਮ, ਜੈ ਭਾਰਤ।
ਭਾਜੀ, ਸੋਸ਼ਲ ਮੀਡੀਆ ਦੇ ਉੱਤੇ ਇੱਕ video viral ਹੋਈ ਆ, ਜਿਸ ਦੇ ਉਹ ਵਿਅਕਤੀ ਨੇ ਜਾਣ ਬੁੱਝ ਕੇ ਟਾਰਗੇਟ ਕੀਤਾ ਆ ਬ੍ਰਾਹਮਣ ਸਮਾਜ ਨੂੰ ਤੇ ਐਸੀ ਭਾਈਚਾਰੇ ਨੂੰ। ਬਹੁਤ ਹੀ ਭੱਦੀ ਸ਼ਬਦਾਵਲੀ ਬੋਲੀ ਹੈ। ਇੱਕ ਆਪਸੀ ਭਾਈਚਾਰੇ ਦੇ ਵਿੱਚ ਉਸਨੇ ਵੰਡ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਸਾਰੇ ਜਿੰਨੇ ਵੀ ਭਰਾ ਇੱਥੇ ਖੜ੍ਹੇ ਹਾਂ, ਵੱਖ-ਵੱਖ ਪਿੰਡਾਂ ਤੋਂ ਆਏ ਹਾਂ, ਕਾਫੀ ਸਮੇਂ ਤੋਂ ਥਾਣਾ ਮਾਲਪੁਰ ਦੇ ਵਿੱਚ ਬੈਠੇ ਹਾਂ, ਪਰ ਸਾਡੀ ਸੁਣਵਾਈ ਨਹੀਂ ਹੋਈ ਹੈਗੀ ਹੈ। ਜੇ ਸਾਡੀ ਸੁਣਵਾਈ ਨਹੀਂ ਹੁੰਦੀ ਹੈਗੀ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸੜਕਾਂ 'ਤੇ ਜਾਵਾਂਗੇ, ਜਿਸ ਦਾ ਮਰਵਾਹਾ।
ਅੱਜ ਸਾਡੇ ਕੋਲ ਸਵੇਰੇ ਭੁੰਨੂ ਸਾਹਿਬ ਦਾ ਮਰਵਾਹਾ ਸਾਹਿਬ ਆਏ ਆ ਦਰਖਾਸਤ ਲੈ ਕੇ। ਆਪਾਂ ਜਾ ਕੇ ਆਏ ਤਾਂ ਘਰ ਮਿਲੇ ਨਹੀਂ ਉਹ, ਤਾਂ ਉਹਨਾਂ ਨੂੰ ਟਾਈਮ ਦੇ ਦਿੱਤਾ ਸ਼ਾਮ ਦਾ ਚਾਰ ਵਜੇ ਦਾ, ਜਿਹੜੀ ਬਣਦੀ ਕਾਰਵਾਈ ਕੀਤੀ ਜਾਊ।